ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ 'ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅਸੀਂ ਆਨੰਦ ਭਰਜਾਈ ਫਿਰ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਤੇ ਨਵਾਂ ਨੁਕਤਾ ਤੇ ਨਵਾਂ ਗੀਤ ਲੈ ਕੇ। ਅੱਛਾ, ਨੁਕਤਾ ਜਿਹੜਾ ਮੈਂ ਪਾਉਂਗੀ ਨਾ, ਉਹ ਜਿਵੇਂ ਮੈਨੂੰ ਕੱਲ੍ਹ ਟੋਹਾਣੇ ਤੋਂ ਇੱਕ ਡਾਕਟਰ ਮਿਲ ਕੇ ਗਏ ਸੀ, ਅਸੀਂ ਘਰ ਵਾਲੀ ਵੀ, ਤੇ ਮਤਲਬ ਉਹ ਮੇਰਾ ਸੁਰਮਾ ਤਾਂ ਲੈ ਗਏ। ਉਹ ਕਹਿੰਦੇ ਸੁਰਮਾ ਬਹੁਤ ਵਧੀਆ ਤੇ ਸ਼ੂਗਰ ਦਾ ਨੁਕਤਾ ਪਾਓ। ਮੈਂ ਕਿਹਾ ਜੀ ਸ਼ੂਗਰ ਦਾ ਪਾਇਆ ਹੋਇਆ। ਤੇ ਫਿਰ ਅੱਜ ਉਹਨਾਂ ਨੇ ਫਿਰ ਮੈਂ ਕਹਿੰਦੇ ਵੀ ਮੇਰੀ ਮਦਰ ਦੇ ਨਾ, ਸੱਸ ਦੇ ਪੈਰ ਸੁੰਨ ਰਹਿੰਦੇ ਨੇ। ਇਹ ਜਿਹੜੇ ਪੈਰ ਸੁੰਨ ਰਹਿੰਦੇ ਨੇ ਜਾਂ ਦਰਦ ਰਹਿੰਦਾ ਆਪਣੇ ਸਰੀਰ 'ਚ ਹੈ ਨਾ, ਉਹਦਾ ਮੈਂ ਨੁਕਤਾ ਪਾਉਂਗੀ। ਤੇ ਗੀਤ ਤੋਂ ਬਾਅਦ ਕਾਪੀ ਪੈਨਸਲ ਲੈ ਕੇ ਬਹਿ ਜਿਓ, ਫਿਰ ਵਾਰੀ ਵਾਰੀ ਨਾ ਪੁੱਛੇ। ਬਹੁਤ ਹੀ ਵਧੀਆ ਨੁਕਤਾ ਇਹ, ਸੰਤਾਂ ਨੇ ਮੈਨੂੰ ਹਰਿਦੁਆਰ ਤੋਂ ਦੱਸਿਆ ਸੀਗਾ ਹੈ ਨਾ। ਮੈਂ ਉਹਨਾਂ ਸੰਤਾਂ ਦਾ ਫਿਰ ਤੁਹਾਨੂੰ ਸਾਰਾ ਵੇਰਵਾ ਵੀ ਦੱਸੂ। ਤੇ ਉਹਨਾਂ ਨੂੰ ਉਹ ਠੀਕ ਹੋਏ ਤੇ ਉਹਨਾਂ ਨੇ ਫਿਰ ਸਾਨੂੰ ਲਿਖਾਇਆ, ਕਹਿੰਦੇ ਵੀ ਆਹ ਤੁਸੀਂ ਲੈ ਕੇ ਜਾਓ ਨੁਕਤਾ। ਤੇ ਲਓ, ਇੱਥੇ ਵੀ ਅਸੀਂ ਵਰਤਿਆ, ਜਿਵੇਂ ਹੱਥ ਪੈਰ ਸੁੰਨ ਹੋ ਜਾਂਦੇ ਨੇ, ਉਹਨਾਂ 'ਤੇ ਤੇਲ ਹੀ ਹੈ ਤੇ ਤੁਸੀਂ ਬਣਾ ਲੈਣਾ ਹੈਗਾ। ਤੇ ਲਓ, ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ, ਬਾਅਦ 'ਚ ਮੈਂ ਤੁਹਾਨੂੰ ਉਹ ਨੁਕਤਾ ਦੱਸੂੰਗੀ। ਇਹ ਲੋਕ ਗੀਤ ਹੈ ਬਹੁਤ ਹੀ ਪੁਰਾਣਾ, ਤੇ ਇਹਦੇ ਵਿੱਚ ਉਹ ਬਸ ਤੁਹਾਨੂੰ ਇਹਦੀ ਵਿਆਖਿਆ ਕਰਨ ਦੀ ਲੋੜ ਨਹੀਂ। ਇੱਕ ਮੁਟਿਆਰ ਆਪਦੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਉਹ ਕਿੱਥੇ ਵਗ ਗਿਆ, ਕਿਵੇਂ ਹੋਇਆ ਹੈ ਨਾ, ਉਹਦੇ ਗੀਤ 'ਚ ਸੁਣਿਓ, ਬਹੁਤੀ ਮੈਨੂੰ ਵਿਆਖਿਆ ਦਾ ਇੰਨਾ ਨਹੀਂ ਉਹ ਕਰਨ ਦੀ ਲੋੜ। ਲਓ, ਮਾਣੋ ਇਸ ਗੀਤ ਦਾ ਆਨੰਦ। ਰੀਨੇ ਮੈਂ ਚਿੱਟੇ ਚਿੱਟੇ ਚੌਲ ਖੰਡ ਪਾ ਕੇ ਖਾ ਨੀ ਗਿਆ, ਜੀਵੇ ਸੋਹਣੇ ਦੀ ਨੀ ਜਾਨ, ਖੰਡ ਪਾ ਕੇ ਖਾ ਨੀ ਗਿਆ। ਗਲੀਆਂ ਤਾਂ ਫਿਰ ਆਈ ਚਾਰ, ਕਿਤੇ ਮੇਰੀ ਨਿਗਾਹ ਨਾ ਪਿਆ, ਜੀਵੇ ਸੋਹਣੇ ਦੀ ਨੀ ਜਾਨ, ਕਿਤੇ ਮੇਰੀ ਨਿਗਾਹ ਨਾ ਪਿਆ। ਅੰਬਾਂ ਦੀ ਬੜੀ ਬਹਾਰ, ਇੱਕ ਅੰਬ ਪੱਕ ਨੀ ਗਿਆ ਜੀਵੇ ਸੋਹਣੇ ਦੀ ਨੀ ਜਾਨ, ਇੱਕ ਅੰਬ ਪੱਕ ਨੀ ਗਿਆ। ਰਾਖੀ ਵਾਲਾ ਸੀ ਨਿਦਾਨ, ਗੂੜ੍ਹੀ ਨੀਂਦ ਸੌਂ ਨੀ ਗਿਆ। ਜੀਵੇ ਸੋਹਣੇ ਦੀ ਨੀ ਜਾਨ, ਗੂੜ੍ਹੀ ਨੀਂਦ ਸੌਂ ਨੀ ਗਿਆ। ਤੋੜਨ ਵਾਲਾ ਸੀ ਸ਼ੈਤਾਨ, ਤੋੜੇ ਕੇ ਨਸ ਨੀ ਗਿਆ। ਜੀਵੇ ਸੋਹਣੇ ਦੀ ਨੀ ਜਾਨ, ਤੋੜੀ ਕੇ ਨਸ ਨੀ ਗਿਆ। ਫਾਡੀ ਤਾਂ ਰਹਿ ਜਵਾਨ, ਮੇਰਾ ਮਾਹੀ ਜਾ ਫੜਿਆ। ਜੀਵੇ ਸੋਹਣੇ ਦੀ ਨੀ ਜਾਨ, ਮੇਰਾ ਮਾਹੀ ਜਾ ਫੜਿਆ। ਕਣਕ ਪੱਕੀ ਨਹਿਰੋਂ ਪਾਰ, ਸਿੱਟਾ ਉਹਨੂੰ ਅਜਬ ਪਿਆ। ਜੀਵੇ ਸੋਹਣੇ ਦੀ ਨੀ ਜਾਨ, ਸਿੱਟਾ ਉਹਨੂੰ ਅਜਬ ਪਿਆ। ਬਾਡੀ ਵਾਲਾ ਨੀ ਜਵਾਨ, ਕਿੱਥੇ ਜਾ ਕੇ ਰਾਣੀ ਰਿਆ। ਜੀਵੇ ਸੋਹਣੇ ਦੀ ਨੀ ਜਾਨ, ਕਿੱਥੇ ਜਾ ਕੇ ਰਾਮਨੀ। ਛਿੰਝ ਪਈ ਮੁਲਤਾਨ, ਉੱਥੇ ਜਾ ਕੇ ਰਾਣੀ ਰੀਆ ਜੀਵੇ ਸੋਹਣੇ ਦੀ ਨੀ ਜਾਨ, ਉੱਥੇ ਜਾ ਕੇ ਰਾਣੀ ਰੀਆ। ਕੁਲ ਦੇ ਸੀ ਚਾਰ ਜਵਾਨ, ਮੇਰਾ ਮਾਹੀ ਕੁਲ ਨੀ ਪਿਆ। ਜੀਵੇ ਸੋਹਣੇ ਦੀ ਨੀ ਜਾਨ, ਮੇਰਾ ਮਾਹੀ ਕੁਲ ਨੀ ਪਿਆ। ਟਹਿ ਗਏ ਚਾਰੇ ਜਵਾਨ, ਮੇਰਾ ਮਾਹੀ ਜਿੱਤ ਨੀ ਗਿਆ। ਜੀਵੇ ਸੋਹਣੇ ਦੀ ਨੀ ਜਾਨ, ਮੇਰਾ ਮਾਹੀ ਜਿੱਤ ਨੀ ਗਿਆ। ਮਿਲਣ ਲੱਗੇ ਸੀ ਨਾਮ, ਮੇਰੇ ਮਾਹੀ ਘੋੜਾ ਮਿਲਿਆ। ਜੀਵੇ ਸੋਹਣੇ ਦੀ ਨੀ ਜਾਨ, ਮੇਰੇ ਮਾਹੀ ਘੋੜਾ ਮਿਲਿਆ। ਜੀਵੇ ਸੋਹਣੇ ਦੀ ਨੀ ਜਾਨ, ਮੇਰੇ ਮਾਹੀ ਘੋੜਾ ਮਿਲਿਆ। ਹੋਰ ਤਾਂ ਆਗੇ ਜਵਾਨ, ਮੇਰਾ ਮਾਹੀ ਉੱਥੇ ਹੀ ਰਿਹਾ। ਜੀਵੇ ਸੋਹਣੇ ਦੀ ਨੀ ਜਾਨ, ਮੇਰਾ ਮਾਹੀ ਉੱਥੇ ਨੀ ਰਿਹਾ।
ਦੋ ਕੁੜੀਆਂ ਸੀ ਸ਼ੈਲੇ ਜਵਾਨ, ਉਹਨਾਂ ਗੱਲੀਂ ਲਾ ਨੀ ਲਿਆ ਜੀਵੇ ਸੋਹਣੇ ਦੀ ਨੀ ਜਾਨ, ਉਹਨਾਂ ਗੱਲੀਂ ਲਾ ਨੀ ਲਿਆ। ਉਹ ਤਾਂ ਮਾਰੇ ਮਾਰੇ ਸੋਹਣੇ ਤੇ ਜਾਨ, ਮੇਰਾ ਮਾਹੀ ਛੱਡ ਨੀ ਆਇਆ ਜੀਵੇ ਸੋਹਣੇ ਦੀ ਨੀ ਜਾਨ, ਮੇਰਾ ਮਾਹੀ ਛੱਡ ਨੀ ਆਇਆ। ਲਓ ਜੀ, ਗੀਤ ਹੋਇਆ ਪੂਰਾ। ਤੁਸੀਂ ਸਾਰਾ ਗੀਤ ਸਮਝ ਹੀ ਗਏ ਹੋਵੋਗੇ। ਜੇ ਤੁਹਾਨੂੰ ਗੀਤ ਚੰਗਾ ਲੱਗਿਆ ਤਾਂ ਟਿੱਪਣੀ ਜ਼ਰੂਰ ਕਰਿਓ। ਤੁਸੀਂ ਗੀਤ ਸੁਣ ਕੇ ਛੱਡ ਨਾ ਦਿਆ ਕਰੋ ਅਤੇ ਟਿੱਪਣੀ ਜ਼ਰੂਰ ਲਿਖਿਆ ਕਰੋ ਤੁਹਾਨੂੰ ਕਿਵੇਂ ਦਾ ਵੀ ਲੱਗਿਆ ਹੈ ਨਾ। ਅਤੇ ਲਓ ਹੁਣ ਤੁਸੀਂ ਨੁਕਤੇ ਵੱਲ ਆ ਜਾਓ ਅਤੇ ਗੀਤ ਦਾ ਆਨੰਦ ਮਾਣੋ। ਅਤੇ ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਅਤੇ ਲੈ ਨੁਕਤੇ ਵੱਲ ਆ ਜਾਓ। ਜਿਵੇਂ ਵੀ ਕਹਿੰਦੇ ਵੀ ਹੱਥ ਪੈਰ ਸੁੰਨ ਹੋ ਜਾਂਦੇ ਨੇ, ਹੈ ਨਾ, ਅਤੇ ਚੀਸਾਂ ਪੈਂਦੀਆਂ ਨੇ, ਜਿੱਥੇ ਵੀ ਦਰਦ ਹੁੰਦਾ ਸਰੀਰ 'ਚ, ਹੈ ਨਾ, ਕਹਿੰਦੇ ਜੋੜਾਂ 'ਚ ਵੀ ਦਰਦ ਹੁੰਦਾ। ਇਹ ਉਹਦੇ ਵਾਸਤੇ ਅਸੀਂ ਹਰਿਦੁਆਰ ਗਏ ਸੀ। ਲਾਲੇਆਣਾ ਪਿੰਡ ਤੁਹਾਡੇ ਮੇਰਾ ਖਿਆਲ ਬਠਿੰਡੇ ਜ਼ਿਲ੍ਹੇ 'ਚ ਹੀ ਹੈ, ਅਤੇ ਉੱਥੋਂ ਦੇ ਉਹ ਸੰਤ ਨੇ, ਅਤੇ ਉਹ ਹੁਣ ਤਾਂ ਅੱਜ ਕੱਲ੍ਹ ਮੌੜ ਮੰਡੀ ਰਹਿੰਦੇ ਨੇ, ਸਾਨੂੰ ਹਰਿਦੁਆਰ ਮਿਲਦੇ। ਅਤੇ ਉੱਥੇ ਉਹਨਾਂ ਨੇ ਇਹ ਸਾਨੂੰ ਨੁਕਤਾ ਲਿਖਾਇਆ, ਅਤੇ ਉਹ ਕਹਿੰਦੇ ਵੀ ਸਾਰੇ ਕਿਤੇ ਫਿਰਲੇ ਸੀ, ਬਿਲਕੁਲ ਮਤਲਬ ਪੈਰ ਸੁੰਨ ਹੋਣੋਂ ਹਟੇ ਨਹੀਂ ਸੀ ਸੰਤਾਂ ਦੇ। ਅਤੇ ਉਹ ਫਿਰ ਕਹਿੰਦੇ ਵੀ ਮੈਂ ਇੱਥੇ ਸੁਨਾਮ ਵੀ ਦਾਖਲ ਰਿਹਾ ਬਸੰਤ ਹਸਪਤਾਲ 'ਚ, ਅਤੇ ਪਰ ਨਹੀਂ ਠੀਕ ਹੋਏ। ਅਤੇ ਫਿਰ ਕਿਸੇ ਨੇ ਉਹਨਾਂ ਨੂੰ ਇਹ ਨੁਕਤਾ ਲਿਖਾਇਆ, ਇਹਦੇ ਨਾਲ ਠੀਕ ਹੋ ਗਏ। ਅਤੇ ਜੇ ਕਿਸੇ ਨੂੰ ਕਿਸੇ ਦਾ ਰੋਗ ਆ, ਮੈਂ ਤੁਹਾਨੂੰ ਕਿਹਾ ਕਾਪੀ ਪੈਨਸਲ ਲੈ ਕੇ ਬਹਿ ਜਾਓ, ਲਿਖ ਲਓ ਅਤੇ ਲਿਖੋ। ਤੇਲ ਪਤਾ ਬਾਜ਼ਾਰੋਂ ਬਣਿਆ ਬਣਾਈ ਤੇਲ ਮਿਲੂਗਾ ਇਹ ਪੰਸ ਉੱਥੋਂ ਦੁਕਾਨ ਤੋਂ, ਆਪਣਾ ਦੇਸੀ ਦਵਾਈਆਂ ਵਾਲੀ ਦੁਕਾਨ ਤੋਂ। ਇੱਕ ਮੱਛੀ ਦਾ ਤੇਲ ਲਿਖ ਲਿਆ, ਸੀਸੀਆਂ ਮਿਲਣਗੀਆਂ ਤੁਹਾਨੂੰ। ਮੱਛੀ ਦਾ ਤੇਲ ਲਿਖ ਲਿਆ। ਦੂਜਾ ਹੈਗਾ ਰੂਮਾ ਸਿਰ ਤੇਲ, ਰੂਮਾ ਸਿਲ ਤੇਲ, ਹੈ ਨਾ। ਫਿਰ ਮਹਾਨਰੈਣੀ ਤੇਲ ਇਹ ਮਿਲੂਗਾ, ਪ੍ਰਸਾਰਣੀ ਤੇਲ, ਪਰਸਾਰਣੀ ਪ੍ਰਸਾਰਣੀ ਤੇਲ, ਲੌਂਗਾਂ ਦਾ ਤੇਲ ਅਤੇ ਰਫਲ ਦਾ ਤੇਲ, ਤਾਰਪੀਨ ਦਾ ਤੇਲ। ਦੁਬਾਰਾ ਫਿਰ ਬੋਲਾਂ, ਦੇਖੋ, ਪਹਿਲਾ ਪਹਿਲਾ ਮੱਛੀ ਦਾ ਤੇਲ, ਦੂਜਾ ਰੂਮਾਸਿਲ ਤੇਲ, ਤੀਜਾ ਮਹਾਨਰੈਣੀ ਤੇਲ, ਚੌਥਾ ਪ੍ਰਸਾਰਣੀ ਤੇਲ, ਪੰਜਵਾਂ ਲੌਂਗਾਂ ਦਾ ਤੇਲ, ਛੇਵਾਂ ਰਫਲ ਦਾ ਤੇਲ, ਸੱਤਵਾਂ ਤਾਰਪੀਨ ਦਾ ਤੇਲ। ਇਹ ਸਾਰਾ ਤੁਹਾਨੂੰ ਉੱਥੋਂ ਮਿਲ ਜੂ। ਇਹਨਾਂ ਨੂੰ ਲਿਆ ਕੇ ਬਰਾਬਰ ਭਾਗ ਵਿੱਚ ਅਤੇ ਇੱਕ ਭਾਂਡੇ 'ਚ ਪਹਿਲਾਂ ਮਿਲਾ ਲਿਓ, ਫਿਰ ਇਸ ਤਰ੍ਹਾਂ ਹੀ ਸ਼ੀਸ਼ੀਆਂ 'ਚ ਪਾ ਕੇ ਰੱਖ ਲਓ, ਹੈ ਨਾ। ਜਿੱਥੇ ਕਿਤੇ ਤੁਹਾਡੇ ਦਰਦ ਹੈ ਅਤੇ ਇਹਦੇ ਤੁਸੀਂ ਜਾਂ ਪੈਰ ਸੁੰਨਣੇ, ਹੱਥ ਸੁੰਨਣੇ, ਜੋ ਵੀ ਹੈ ਨਾ, ਉਹ 'ਤੇ ਫਿਰ ਅੱਧਾ ਘੰਟਾ ਹਲਕੀ ਹਲਕੀ ਹੌਲੀ ਹੌਲੀ ਮਾਲਿਸ਼ ਕਰੋ। ਇਹ ਜਿੰਨਾ ਮੈਂ ਤੇਲ ਲਿਖਾਇਆ ਇਹਦੀ ਮਾਲਿਸ਼ ਕਰਦੇ ਜਾਓਗੇ, ਉਹ ਕਹਿੰਦੇ ਬਿਲਕੁਲ ਠੀਕ ਹੁੰਦੇ ਜਾਣਗੇ, ਹੈ ਨਾ। ਚਲੋ ਮੈਂ ਤੁਹਾਨੂੰ ਇਹ ਲਿਖਾਤਾ, ਤੁਸੀਂ ਜਿਹਨੂੰ ਵੀ ਇਹ ਕੋਈ ਤਕਲੀਫ ਹੈ ਹੋਰ ਵੀ ਦੱਸੋ, ਹੈ ਨਾ। ਬਾਕੀ ਭਗਵਾਨ ਦੇ ਹੱਥ ਹੈ, ਉਹਨਾਂ ਨੇ ਬਹੁਤ ਇੰਤਜ਼ਾਮ ਕਰ ਲਿਆ ਸੀ। ਜੇ ਕਿਸੇ ਨੂੰ ਮਿਲਣਾ ਵੀ ਚਾਹੇ ਤਾਂ ਇੱਥੇ ਮੌੜ ਮੰਡੀ ਡੇਰਾ ਉਹਦੇ 'ਚ ਨੇ ਹੁਣ ਉਹ ਸੰਤ, ਇੱਥੇ ਹੀ ਲਾਲੇ ਵਾਲੇ ਦੇ ਨੇ, ਪਰ ਬਾਹਲਾ ਹਰਿਦੁਆਰ ਜਾਂਦੇ ਨੇ। ਹੁਣ ਕਹਿੰਦੇ ਸੀ ਵੀ ਇੱਥੇ ਹੀ ਸੇਵਾ ਕਰਨਾ। ਅਤੇ ਲਓ ਇਹ ਤੁਸੀਂ ਮਾਣੋ ਇਸ ਗੀਤ ਦਾ ਆਨੰਦ ਅਤੇ ਇਸ ਨੁਕਤੇ ਦਾ ਵੀ। ਜੇ ਕਿਸੇ ਨੂੰ ਹੈ ਕੋਈ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਕਹਿੰਦੇ ਸੌ ਪਰਸੈਂਟ ਅਸੀਂ ਸਾਰੇ ਕਿਤੇ ਹਰਿਦੁਆਰ ਵੀ ਉਹਨਾਂ ਨੇ ਬਥੇਰੀਆਂ ਦਵਾਈਆਂ ਲਈਆਂ ਸੀ, ਇਹਦੇ ਨਾਲ ਠੀਕ ਹੋਏ। ਅਤੇ ਲਓ ਫਿਰ ਉਹ ਮੇਰਾ ਤਾਂ ਤੁਸੀਂ ਮੰਜ਼ਿਲ 'ਤੇ ਤੁਰੋਗੇ, ਕਹਿੰਦੇ ਰਸਤੇ 'ਤੇ ਤਾਂ ਮੰਜ਼ਿਲ ਜ਼ਰੂਰ ਮਿਲ ਜੂਗੀ ਤੁਹਾਨੂੰ। ਅਤੇ ਮੈਂ ਤਾਂ ਉਹ ਕਿ ਲੜ ਬਖਤਾਂ ਮਰਾਂ ਦੇ ਲਾਈ ਅੱਗੇ ਤੇਰੇ ਭਾਗ ਬੱਚੀਏ, ਮੈਂ ਤੁਹਾਨੂੰ ਦੱਸਤਾ, ਅੱਗੇ ਤੁਹਾਡੀ ਕਿਸਮਤ। ਜਿਹਨੂੰ ਵੀ ਕੋਈ ਤਕਲੀਫ ਹੈ ਅਤੇ ਇਹਦੀ ਵਰਤੋਂ ਜ਼ਰੂਰ ਕਰਿਓ, ਬਣਿਆ ਬਣਾਇਆ ਮਿਲ ਜਾਂਦਾ। ਅੱਛਾ, ਨਾਲ ਸੱਚ ਇੱਕ ਰਾਜ ਰਸ ਗੋਲੀਆਂ ਨੇ, ਉੱਥੋਂ ਹੀ ਮਿਲਣਗੀਆਂ। ਉਹ ਇੱਕ ਗੋਲੀ ਸਵੇਰੇ ਲੈਣੀ ਆ ਦੁੱਧ ਨਾਲ, ਇੱਕ ਸ਼ਾਮ ਨੂੰ। ਕਿਹੜੀਆਂ ਗੋਲੀਆਂ ਨੇ? ਰਾਜ ਰਸ ਗੋਲੀਆਂ, ਦੇਸੀ ਹੋਈ ਨੇ ਇਹ। ਇਹ ਉੱਥੋਂ ਤੁਸੀਂ ਜਿੱਥੋਂ ਇਹ ਦਵਾਈ ਲਓਗੇ ਨਾ, ਦੇਸੀ ਦਵਾਈਆਂ ਵਾਲੇ ਤੋਂ, ਵੈਦ ਤੋਂ, ਅਤੇ ਦਵਾਈਆਂ ਦੀ ਅੱਧੀ ਦੁਕਾਨ ਹੁੰਦੀ ਹੈ ਦੇਸੀ ਦਵਾਈਆਂ, ਉੱਥੋਂ ਦੇਸੀ ਹੀ ਮਿਲਦੀਆਂ ਨੇ। ਇੱਥੇ ਤਾਂ ਵੇਦ ਨਿਧੀ ਹੈ, ਉੱਥੇ ਮਿਲਦੀਆਂ, ਬਹੁਤ ਵੱਡੀ ਦੁਕਾਨ ਹੈ ਸੁਨਾਮ ਸਾਡੇ ਤਾਂ, ਅਤੇ ਹੋਰ ਵੀ ਸਾਰੇ ਕਿਤੇ ਹੁੰਦੀਆਂ ਨੇ, ਹੈ ਨਾ। ਅਤੇ ਉੱਥੋਂ ਤੁਸੀਂ ਲੈ ਲਿਓ, ਤੁਹਾਨੂੰ ਆਪੇ ਉਹ ਦੇ ਦੇਣਗੇ। ਅਤੇ ਲਓ ਜੀ, ਹੁਣ ਸਾਨੂੰ ਦਿਓ ਛੁੱਟੀ, ਅਤੇ ਕੱਲ੍ਹ ਨੂੰ ਨਵੇਂ ਗੀਤ ਨਾਲ, ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।